ਬਿੱਟੂ ਦਾ ਥੋੜਾ ਨੈਗੇਟਿਵ ਹੈ, ਦਸ ਸਾਲ ਤੋਂ ਕਾਂਗਰਸ ਤੇ ਰਿਹਾ ਤੇ ਜੰਪ ਕਰਕੇ ਆ ਗਿਆ, ਉਹ ਕੁਝ ਲੋਕ ਅਗੇਂਸਟ ਨੇ।
ਬਿੱਟੂ ਜੀ ਦਾ ਤਾਂ ਆਪਾਂ ਨੂੰ ਸਭ ਨੂੰ ਪਤਾ ਵੀ ਉਹ ਤਾਂ ਰਾਜਯੋਗ ਭਾਲਦੇ ਨੇ ਵੀ ਜਿੱਧਰੋਂ ਮਿਲ ਜੇ ਉਧਰ ਨੂੰ ਹੋ ਜਾਣਾ। ਉਹਨਾਂ ਨੇ ਤਾਂ ਆਪਣੀ ਮਾਂ ਪਾਰਟੀ, ਜਿਨ੍ਹਾਂ ਨੇ ਉਹਨਾਂ ਦੇ ਪਿਓ ਦਾਦਿਆਂ ਨੂੰ ਮੁੱਖ ਮੰਤਰੀ ਤੱਕ ਬਣਾਇਆ, ਉਹ ਉਹਨਾਂ ਦੇ ਨਹੀਂ ਹੋਏ, ਸੋ ਇਹ ਉਹ ਕਿਸੇ ਪਾਰਟੀ ਦੇ ਹੋਣ ਵਾਲੇ ਨਹੀਂ ਹੈਗੇ। ਲੁਧਿਆਣਾ ਉਹਨਾਂ ਦੇ ਵੱਲੋਂ ਤਾਂ ਲੋਕ ਟੁੱਟੇ ਹੋਏ ਨੇ।
ਬਿੱਟੂ ਨੇ ਬਿਲਕੁਲ ਹੀ ਨਲਾਇਕੀ ਕੀਤੀ ਹੈ, ਜਿਹੜਾ ਕਿ ਇਹਦੇ ਵਿੱਚੋਂ ਨਿਕਲ ਗਿਆ ਹੈਗਾ ਵਾ ਕਾਂਗਰਸ ਚੋਂ, ਜਿਹੜੀ ਕਿ ਪੱਕੀ ਸੀਟ ਸੀਗੀ ਕਾਂਗਰਸ ਦੀ, ਇਹ ਪੱਕੀ ਸੀਟ ਗਿਣੀ ਜਾਂਦੀ ਹੈ, ਬਹੁਤ ਦੇਰ ਤੋਂ ਆ ਰਹੀ ਹੈ ਔਰ ਇਹ ਵੀ ਆ ਜਾਣੀ ਸੀਗੀ ਔਰ ਹੁਣ ਇਹ ਇਹਦੇ ਕਰਕੇ ਜਿੱਤਣੀ ਹੈ।
ਬੀਜੇਪੀ ਵਾਲੇ, ਉਹਨਾਂ ਦਾ ਮੈਨੂੰ ਥੋੜਾ ਜਿਹਾ ਘੱਟ ਲੱਗ ਰਿਹਾ ਇਸ ਵਾਰ ਇੱਥੇ ਲੁਧਿਆਣੇ ਦੇ, ਕਿਉਂਕਿ ਲੋਕੀ ਬਹੁਤ ਖਿਲਾਫ ਨੇ ਉਹਨਾਂ ਦੇ, ਕਿਉਂਕਿ ਉਹਨਾਂ ਨੇ ਪਾਰਟੀ ਬਦਲੀ ਹੈ।
ਬੀਜੇਪੀ ਨੂੰ ਤਾਂ ਕੋਈ ਵੀ ਸਾਰਿਆਂ ਨੂੰ ਇੱਕੋ ਹੀ ਖਿਆਲ ਆ ਬਈ ਜਿਹੜਾ ਬੰਦਾ ਐਡੀ ਵੱਡੀ ਪਾਰਟੀ ਛੱਡ ਕੇ ਆਇਆ ਨਾ, ਉਹ ਆਪਣੇ ਦਾਦੇ ਦੇ ਦਾਦੇ ਦਾ ਨਾਮ ਕਾਂਗਰਸ ਪਾਰਟੀ ਨੇ ਬਹੁਤ ਰੋਸ਼ਨ ਕੀਤਾ ਹੋਇਆ ਸੀਗਾ, ਉਹ ਪਾਰਟੀ ਨੂੰ ਛੱਡ ਕੇ। ਵੈਸੇ ਦੂਜੀ ਗੱਲ ਇੱਕ ਹੋਰ ਵੀ ਆ, Ravneet Bittu ਜੀ ਨੇ ਲੁਧਿਆਣੇ ਵਾਸਤੇ ਕੁਝ ਵੀ ਨਹੀਂ ਕੀਤਾ ਅੱਜ ਤੱਕ। ਆ ਸਾਡੇ ਕੋਲ ਪਾਰਕ 'ਚ ਇੱਕ ਜਿੰਮ ਲੱਗਿਆ ਹੋਇਆ, ਮੇਰੇ ਖਿਆਲ ਨਾਲ ਅਸੀਂ ਚਾਰ ਪੰਜ ਵਾਰੀ ਇਹਨਾਂ ਦੇ ਪਾਰਕ ਆਫਿਸ ਦੇ ਵਿੱਚ ਜਾ ਕੇ ਕਹਿ ਕੇ, ਕੋਈ ਇਹਨਾਂ ਦਾ ਪੀਏ ਢੀਂਡਸਾ ਵਾ, ਉਹਨੂੰ ਚਾਰ ਪੰਜ ਵਾਰੀ ਮਿਲੇ ਆ, ਉਹ ਬੰਦਾ ਆਉਂਦਾ ਜੀ ਆਉਂਦਾ ਜੀ, ਆਹ ਬਸ ਗੱਲਾਂ ਹੀ ਕੀਤੀਆਂ, ਅਜੇ ਤੱਕ ਕੰਮ ਨਹੀਂ ਕੋਈ ਕੀਤਾ, ਤੇ ਇਸ ਲਈ ਉਹਨਾਂ ਦਾ ਤਾਂ ਕੋਈ ਚਾਂਸ ਨਹੀਂ ਬਣਦਾ।
ਜਿਹੜਾ ਪਹਿਲਾ ਕੈਂਡੀਡੇਟ ਆ ਸਾਡਾ Ravneet Bittu, ਲਗਾਤਾਰ ਦੋ ਟਰਮ ਇੱਥੋਂ ਜਿੱਤ ਗਿਆ। ਮੇਰੇ ਹਿਸਾਬ ਨਾਲ ਉਹਨੂੰ ਹੱਕਦਾਰ ਹੈ ਨਹੀਂ ਉਹ ਵੋਟਾਂ ਮੰਗਣ ਦਾ। ਦੁਬਾਰਾ ਆ ਕੇ ਇੱਥੇ ਵੋਟਾਂ ਮੰਗਣੀਆਂ ਉਹਨੂੰ ਚਾਹੀਦੀਆਂ ਨਹੀਂ, ਕਿਉਂਕਿ ਅਸੀਂ ਜਿਹੜੇ ਸਾਨੂੰ ਵੋਟਾਂ ਨੂੰ ਕਹਿਣ ਆਉਂਦੇ ਆ, ਅਸੀਂ ਉਹਨਾਂ ਦੇ ਕਹਿਣ ਤੇ ਵੋਟਾਂ ਪਾਉਣੀਆਂ, ਤੇ ਜਿਹੜੇ ਸਾਨੂੰ ਕਹਿਣ ਆਉਂਦੇ ਆ, ਇਹ ਉਹਦਾ ਹੀ ਫੋਨ ਨਹੀਂ ਚੱਕਦਾ। ਜਿਹੜੀ ਸਾਨੂੰ ਅਗਲੇ ਕਹਿੰਦੇ ਵੀ ਆ ਸਾਡਾ ਤਾਂ ਇਹਨੇ ਫੋਨ ਹੀ ਨਹੀਂ ਚੱਕਿਆ ਕਦੇ। ਫਿਰ ਸਾਡੇ ਤੋਂ ਵੋਟਾਂ ਲੈਣ ਤਾਂ ਭਾਈ ਤੁਸੀਂ ਆਏ ਸੀ, ਤੁਹਾਡਾ ਲੀਡਰ ਆ, ਤੁਸੀਂ ਉਹਦਾ ਫੋਨ ਚੱਕੇ ਨਾ ਚੱਕੇ, ਅਸੀਂ ਕੀ ਲੈਣਾ? ਅਸੀਂ ਤਾਂ ਤੈਨੂੰ ਜਾਣਦੇ ਹਾਂ, ਤੁਹਾਡੇ ਕਹਿਣ ਤੇ ਵੋਟ ਪਾਤੀ, ਪਰ ਸਾਡਾ ਕਿਸੇ ਨੇ ਹਾਲ ਨਹੀਂ ਪੁੱਛਿਆ।